ਲੋਕਾਂ ਨੇ 5-5 ਸਾਲ ਦੀ FD ਕਰਾਈ ਆ, ਉਹੀ ਰੀਨਿਊ ਕਰਾਈ ਜਾਂਦੇ 20-20 ਸਾਲ ਤੋਂ।
ਹੋਈ ਰੀਨਿਊ ਕਰਾਈ ਜਾਂਦੇ।
That is nonsense. ਜਿਹੜਾ 5 ਸਾਲ ਦੀ FD ਕਰਾਉਂਦਾ ਜਾਂ 5 ਸਾਲ ਤੋਂ ਲੰਬੇ ਸਮੇਂ ਦੀ ਕਰਾਉਂਦਾ, ਮੈਂ ਤੇ ਕਹਿੰਦਾ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਤੁਸੀਂ wealth ਨੂੰ ਡਿਸਟਰੋਏ ਕਰ ਰਹੇ ਹੋ, ਤੁਸੀਂ ਆਪਣੀ ਜਨਰੇਸ਼ਨ ਦੇ ਪੈਸਿਆਂ ਨੂੰ ਡਿਸਟਰੋਏ ਕਰ ਰਹੇ ਹੋ।
ਡਿਸਟਰੋਏ ਕਰ ਰਹੇ।
FD 'ਚ ਸਿਰਫ ਉਹੀ ਪੈਸਾ ਰੱਖਣਾ ਜਿਹੜਾ ਸਾਲ, 2 ਸਾਲ, 3 ਸਾਲ ਤੱਕ ਤੁਹਾਨੂੰ ਪੈਸੇ ਦੀ ਲੋੜ ਹੈ, ਸਿਰਫ ਤੇ ਸਿਰਫ ਉਹੀ, ਜਾਂ ਲਿਕੁਇਡ ਫੰਡ 'ਚ ਰੱਖੋ FD ਨਾਲੋਂ ਵੀ।
ਜਿਹੜੇ ਪ੍ਰਾਪਰਟੀਆਂ 'ਚ ਰੱਖਦੇ।
ਪ੍ਰਾਪਰਟੀ ਦਾ ਮੈਨੂੰ ਕੋਈ ਸਮਝ ਨਹੀਂ ਇੰਨਾ, ਮੈਨੂੰ ਜ਼ਰੂਰ ਪਤਾ ਵੀ ਇੰਡੀਆ ਦੇ ਵਿੱਚ ਜਿਹੜੇ ਕੋਰਟ ਕੇਸਿਸ ਆ, 66% ਜਿਹੜੇ ਆ ਰਿਲੇਟਡ ਟੂ ਲੈਂਡ ਆ, 66% cases.
ਲੈਂਡ ਆ। Civil cases ਨੇ।
Yes, crime ਦਾ ਡਾਟਾ ਚੈੱਕ ਕਰ ਲਓ, daily per day 10 murder are related to real estate.
Real estate.
ਆਪਾਂ ਉਸ ਟੈਨਸ਼ਨ ਕਾਹਨੂੰ ਲੈਣੀ ਹੈ? ਜਦੋਂ ਆਪਾਂ ਰੀਅਲ ਸਟੇਟ 'ਚ ਐਂਟਰ ਕਰਦੇ, ਤੁਸੀਂ ਇਹ ਗਿਣ ਕੇ ਚੱਲੋ, ਤੁਹਾਡੀ 10 ਚੋਂ ਇੱਕ ਪ੍ਰਾਪਰਟੀ ਤੁਹਾਡੀ ਝਗੜੇ ਵਾਲੀ, ਲੜਾਈ ਝਗੜੇ ਵਾਲੀ ਨਿਕਲਣੀ ਹੈ। ਕੋਈ ਜਾਲੀ ਆ, ਕੋਈ ਕੋਈ ਆ, ਕੋਈ ਬੰਦਾ ਮਰ ਗਿਆ, ਉਹਦੀ ਜਾਲੀ ਪਾਵਰ ਅਟਾਰਨੀ ਬਣਾ ਕੇ ਕੋਈ ਵੇਚੀ ਜਾਂਦਾ।
ਹੁੰਦੀ ਜਾਲੀ ਕੋਈ ਵੇਚੀ ਜਾ ਰਿਹਾ।
ਇਹ ਸਾਡੇ ਸਿਸਟਮ, ਇਹ ਸਾਡੇ ਲੈਂਡ ਰਿਫਾਰਮ ਜਿਹੜੇ ਆ, ਇੱਥੇ ਬਹੁਤ ਵੱਡਾ ਇੱਦਾਂ ਦਾ ਲੂਪ ਹੋਲ ਆ।
ਹੂੰ
ਇਹਨਾਂ ਤੋਂ ਮੈਨੂੰ ਤਾਂ ਨਹੀਂ ਸੂਟ ਕਰਦਾ, ਬਾਕੀ ਕਿਸੇ ਨੂੰ ਰੀਅਲ ਸਟੇਟ ਕਰਦਾ ਹੋਵੇ ਬਹੁਤ ਵਧੀਆ, ਪਰ ਮੇਰੀ ਸਮਝ ਤੋਂ ਬਾਹਰ ਆ, ਮੈਂ ਰੀਅਲ ਸਟੇਟ 'ਚ ਨਹੀਂ ਕਰਦਾ।
ਹੂੰ ਤੁਹਾਨੂੰ ਬੜਿਆਂ ਨੇ ਕਿਹਾ ਹੋਣਾ ਜਦੋਂ ਤੁਸੀਂ ਇਸ ਪਾਸੇ ਪਏ ਹੋਣੇ ਹੋ ਕਿ ਉਹ
ਕਹਿੰਦੇ, ਪਰ ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ। ਜਿਹੜੇ ਕਿਤੇ ਮੇਰਾ ਐਕਸਪੀਰੀਅੰਸ ਨਹੀਂ ਠੀਕ, ਮੈਂ ਇਸ ਕਰਕੇ ਰੀਅਲ ਸਟੇਟ 'ਚ ਜਾਂਦਾ ਨਹੀਂ।
ਹੂੰ
ਮੇਰੇ ਕੋਲ ਲਿਕੁਇਡ ਹੈਗਾ ਨਾ।
ਹੂੰ
ਰੀਅਲ ਸਟੇਟ 'ਚ ਮੈਨੂੰ ਪੈਸੇ ਦੀ ਕਿਤੇ ਲੋੜ ਹੋ ਗਈ, ਮੈਂ ਘਰ ਦਾ ਇੱਕ ਬੈੱਡਰੂਮ ਨਹੀਂ ਵੇਚ ਸਕਦਾ, ਮੈਨੂੰ ਪੂਰਾ ਘਰ ਹੀ ਵੇਚਣਾ ਪਊਗਾ, ਪੂਰੀ ਪ੍ਰਾਪਰਟੀ।
ਪੂਰਾ ਘਰ ਹੀ ਵੇਚਣਾ ਪਊਗਾ।
ਫਿਰ ਉਹਦਾ ਗਾਹਕ ਲੱਭਣਾ ਪਊਗਾ। ਹੋ ਸਕਦਾ ਗਾਹਕ ਮਿਲ ਜਾਏ, ਹੋ ਸਕਦਾ 6 ਮਹੀਨੇ ਗਾਹਕ ਹੀ ਨਾ ਮਿਲੇ। ਫਿਰ ਜਿਹਨੂੰ ਮੈਂ ਵੇਚੂੰਗਾ, ਉਹਨੇ ਪੈਸੇ ਮੈਨੂੰ 6 ਮਹੀਨੇ, ਸਾਲ ਬਾਅਦ ਦੇਣੇ।
ਹੂੰ ਉਹ ਅੱਜ ਹੈ।
ਪੈਸੇ ਦੀ ਲੋੜ ਤਾਂ ਮੈਨੂੰ ਅੱਜ ਆ। ਜੇ ਸਟਾਕ ਮਾਰਕੀਟ 'ਚ ਕੀ ਹੈ, ਪੈਸੇ ਚਾਹੀਦੇ ਅੱਜ ਸੈਲ ਕਰੋ, ਵਿਦਇਨ 24 ਆਵਰ ਤੁਹਾਡੇ ਖਾਤੇ 'ਚ ਪੈਸੇ।
ਹੂੰ
ਜਦੋਂ ਤੁਹਾਡਾ ਬੁੱਤਾ ਸਰ ਗਿਆ, ਦੁਬਾਰਾ ਆ ਗਏ, ਤੁਸੀਂ ਵਾਪਸ ਲੈ ਲਓ ਸ਼ੇਅਰ।
ਹੂੰ
ਲਿਕੁਇਡਿਟੀ ਵੀ ਦੇਖਣੀ ਨਾ, ਤੁਹਾਨੂੰ ਜਿੰਨੀ ਪੈਸੇ ਦੀ ਲੋੜ ਆ ਓਨੇ ਦੇ ਸ਼ੇਅਰ ਵੇਚੋ, ਬਾਕੀ ਨਾ ਵੇਚੋ।
ਮਤਲਬ ਇਹ ਤੋਂ ਇੰਨਾ ਡਰਨਾ ਨਹੀਂ ਚਾਹੀਦਾ, ਲੋਕ ਡਰਦੇ ਬਹੁਤ ਹੈ ਨਾ, ਹਊਆ ਬਣਾਇਆ।
ਡਰਦੇ ਨਾ, ਜੇ ਤੁਸੀਂ ਡਾਇਰੈਕਟ ਡਾਕਟਰੀ ਕਰੋਗੇ, ਗੂਗਲ ਤੋਂ ਦੇਖ ਕੇ ਕੰਮ ਕਰੋਗੇ, ਤਾਂ ਫਿਰ ਹਊਆ ਹੀ ਆ, ਫਿਰ ਪੈਸਾ ਤੁਹਾਡਾ ਰਿਸਕ ਤੇ ਆ। ਤੁਸੀਂ ਐਕਸਪਰਟ ਬੰਦੇ ਦੀ ਗਾਈਡੈਂਸ, ਮਿਊਚੁਅਲ ਫੰਡ ਦੇ ਥਰੂ ਜਾਓ, ਤੁਹਾਡੇ ਪੈਸੇ ਕਦੀ ਜ਼ੀਰੋ ਨਹੀਂ ਹੋਣਗੇ। ਕੋਈ ਤੁਹਾਡਾ ਪੈਸੇ ਲੈ ਕੇ ਕੋਈ ਰਫੂ ਚੱਕਰ ਨਹੀਂ ਹੋ ਸਕਦਾ।
ਹੂੰ
ਸ਼ਰਤ ਇਹ ਆ ਵੀ ਸੈਬੀ ਰਜਿਸਟਰਡ ਬੰਦੇ ਨਾਲ ਡੀਲ ਕਰਨਾ ਤੇ ਕੈਸ਼ ਟ੍ਰਾਂਜੈਕਸ਼ਨ ਬਿਲਕੁਲ ਨਹੀਂ ਕਰਨੀ।
ਹੂੰ ਗੱਲਾਂ ਤਾਂ ਤੁਹਾਡੇ ਨਾਲ ਬਹੁਤ ਲੰਬੀਆਂ ਵੀ ਚੱਲ ਰਹੀਆਂ, ਹੋਰ ਵੀ ਕਰਨਾ ਚਾਹੁੰਦਾ, ਪਰ ਸਮਾਂ ਕੁਝ ਘੱਟ ਹੈ। ਜ਼ਰੂਰ ਮੈਂ ਉਹੀ ਕਵਾਂਗਾ ਵੀ ਸਾਡੇ ਚੈਨਲ 'ਤੇ ਦੂਜਾ ਸ਼ੋਅ ਹੈ ਤੁਹਾਡੇ ਨਾਲ, ਅਤੇ ਇੱਦਾਂ ਹੀ ਸ਼ੋਅ ਚੱਲਦੇ ਰਹਿਣਗੇ। ਮੈਂ ਤਾਂ ਚਾਹੁੰਦਾ ਵੀ ਤੁਹਾਡਾ ਹਰ ਮਹੀਨੇ ਇੱਕ ਸ਼ੋਅ ਹੋਵੇ ਅਤੇ ਲੋਕ ਸੁਣਨ ਉਸ ਨੂੰ।
ਚਲੋ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਮਿੱਟੀ ਚੈਨਲ ਦਾ।
ਹੂੰ
ਲਾਸਟ ਵੀਡੀਓ ਵੀ ਜਿਹੜੀ ਸੀਗੀ, ਉਹ ਵੀ ਮੈਂ ਕਹੂੰਗਾ ਦਰਸ਼ਕਾਂ ਉਹ ਵੀ ਜ਼ਰੂਰ ਦੇਖਣ।
ਛੋਟੀ ਛੋਟੀ ਰੀਲ ਦੇ ਵਿੱਚ ਕਮੈਂਟ ਜਿਹੜੇ ਪਾਉਣ ਤੋਂ ਪਹਿਲਾਂ ਪੂਰੀ ਵੀਡੀਓ ਜ਼ਰੂਰ ਦੇਖੋ ਵੀ ਕਿਸ ਪਰਿਪੇਖ ਉਹ ਗੱਲ ਕੀਤੀ ਗਈ ਆ, ਗੱਲ ਦਾ ਬੈਕਗ੍ਰਾਉਂਡ ਕੀ ਆ, ਸਾਰਾ ਕੁਝ ਪੂਰੀ।
ਪੂਰੀ ਵੀਡੀਓ ਦੇਖਣ। ਹੂੰ
ਜੇ ਲਾਈਫ ਪ੍ਰਤੀ ਸੀਰੀਅਸ ਹੋ, ਜੇ ਤੁਸੀਂ ਚਾਹੁੰਦੇ ਆ ਵੀ ਰੀਅਲੀ ਮੈਂ wealth ਕ੍ਰੀਏਟ ਕਰਨੀ ਆ, ਤਾਂ ਤੁਸੀਂ ਘੱਟੋ ਘੱਟ ਪੋਡਕਾਸਟ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਇੱਕ ਵਾਰੀ ਸੁਣੋ।
ਹੂੰ ਇੱਕ ਮੈਂ ਅੰਤ 'ਚ ਸਵਾਲ ਪੁੱਛਣਾ ਚਾਹਾਂਗਾ, ਜੇ ਤੁਸੀਂ ਇਹਦਾ ਜਵਾਬ ਨਹੀਂ ਵੀ ਦੇਣਾ ਚਾਹੁੰਦੇ ਤਾਂ ਵੀ ਕੋਈ ਚੱਕਰ ਨਹੀਂ, ਅਸੀਂ ਇਸ ਪਾਰਟ ਨੂੰ ਵੀ ਪੂਰਾ ਕੱਟ ਦਾਂਗੇ, ਪਰ ਜੇ ਦੇਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਤੁਸੀਂ ਕਿਹਾ ਸੀ ਜਦੋਂ ਤੁਹਾਡੀ ਪੁਲਿਸ ਦੀ ਤੁਹਾਨੂੰ ਪੁਲਿਸ ਦੀ ਨੌਕਰੀ ਦੀ ਆਫਰ ਆਈ ਤਾਂ ਤੁਹਾਨੂੰ ਸਪੈਸ਼ਲੀ ਅੱਗਿਓਂ ਆਫਰ ਆਈ, ਕਾਲ ਆਈ ਸੀ ਸ਼ਾਇਦ ਜਾਂ ਚਿੱਠੀ ਆਈ ਸੀ?
ਹਾਂਜੀ। ਨਹੀਂ, ਉਹਨਾਂ ਦਾ ਟੈਲੀਫੋਨ ਨਹੀਂ ਹੁੰਦਾ ਸੀ, ਮੈਸੇਜ ਹੀ ਆਇਆ ਸੀ।
ਕਿਹਦਾ ਮੈਸੇਜ ਕਿਹਦਾ ਆਇਆ ਸੀ?
ਮਾਲ ਸਿੰਘ ਭੁੱਲਰ, ਮਾਲ ਸਿੰਘ ਭੁੱਲਰ ਜਲੰਧਰ PAP ਸੀਗੇ ਉਸ ਵੇਲੇ, ਤੇ 1982 ਦੀ ਗੱਲ ਹੈ। ਤੇ ਮੇਰੇ ਨਾਲ ਦੇ ਵੀ ਕੁਲੀਗ ਜਿਹੜੇ ਉਹਨਾਂ ਨੇ ਜੁਆਇਨ ਕਰ ਲਿਆ ਸੀ, ਪਰ ਮੈਂ ਨਹੀਂ ਕੀਤਾ ਸੀ।
ਮੈਂ ਹੱਸਦਾ ਤਾਂ ਪਿਆ, ਮਾਲ ਸਿੰਘ ਭੁੱਲਰ HS Bhullar ਦੇ ਪਿਤਾ ਜੀ ਸਨ।
ਹਾਂ,
ਬਟ ਉਹਨਾਂ ਨੇ ਕੰਮ ਬਹੁਤ ਸੋਹਣਾ ਕੀਤਾ, ਜਿੰਨੇ ਵੀ ਕਹਿੰਦੇ ਗ੍ਰੇਡ ਖਲੀ ਨੂੰ ਤੱਕ ਉਹਨਾਂ ਨੇ ਨੌਕਰੀ ਦਿੱਤੀ।
ਦੇਖੋ ਜੀ, ਉਹ ਇੰਨੇ ਸਪੋਰਟਸ ਹਾਂ, ਯੈਸ, ਉਹ ਸਪੋਰਟਸ ਲਵਰ ਸੀਗੇ, ਸਪੋਰਟਸਮੈਨ ਨੂੰ ਬਹੁਤ ਪਿਆਰ ਕਰਦੇ ਸੀ ਔਰ ਉਹਨਾਂ ਦੀ ਪਿੱਠ ਸੁਣਦੀ ਹੈ।
ਹੂੰ ਹੂੰ
ਮੈਂ ਉਹਨਾਂ ਦੇ ਜਦੋਂ ਉਹਨਾਂ ਨੇ ਆਫਰ ਦਿੱਤੀ, ਉਸ ਤੋਂ ਬਾਅਦ ਮੇਰਾ ਕਦੀ ਉਹਨਾਂ ਨਾਲ ਮਿਲਣਾ ਵੀ ਨਹੀਂ ਹੋਇਆ। ਪਿਛਲੇ 25 ਤੇ 18 ਕਿੰਨੇ 43 ਸਾਲ ਹੋ ਗਏ, ਪਰ ਮੈਂ ਉਹਨਾਂ ਨੂੰ ਮਿਲਿਆ ਨਹੀਂ।
ਹੂੰ ਮਿਲੇ ਨਹੀਂ।
ਤੇ ਉਹਨਾਂ ਨੇ ਆਪਣੇ ਵੇਲੇ ਬਹੁਤ ਸਾਰੇ ਸਪੋਰਟਸਮੈਨ ਭਰਤੀ ਕੀਤੇ।
ਵਾਹ।
ਜਿਹੜਾ ਵੀ ਦੇਖਦੇ ਸੀ ਵੀ ਇਹ ਪੁਲਿਸ ਗੇਮ, ਪੁਲਿਸ ਦਾ ਨਾਮ ਰੋਸ਼ਨ ਕਰ ਸਕਦਾ, ਪੰਜਾਬ ਪੁਲਿਸ ਦਾ, ਨੈਸ਼ਨਲ ਪੁਲਿਸ ਗੇਮ ਜਿਹੜੀਆਂ ਹੁੰਦੀਆਂ ਸੀ, ਆਲ ਇੰਡੀਆ ਪੁਲਿਸ ਗੇਮਸ, ਉੱਥੇ ਜਿੱਤ ਸਕਦਾ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰ ਸਕਦਾ ਸੀ, ਉਹਨੂੰ ਭਰਤੀ ਕਰ ਲੈਂਦੇ ਸੀ। ਸਪੋਰਟਸ ਨੂੰ ਬਹੁਤ ਪਿਆਰ ਕਰਦੇ ਸੀ ਔਰ ਉਹਨਾਂ ਨੇ ਬਹੁਤ ਜਿਹੜੇ ਪਲੇਅਰ ਜਿਹੜੇ ਉਸ ਵੇਲੇ ਆਪਣੇ ਟਾਈਮ ਦੇ ਉੱਤੇ ਭਰਤੀ ਕੀਤੇ।
ਮੈਂ ਕਹਿੰਦਾ ਜੇ ਇੱਦਾਂ ਚੱਲਦਾ ਹੁੰਦਾ ਤਾਂ ਪੰਜਾਬ 'ਚ ਜਿਹੜੇ ਗੈਂਗਸਟਰ ਬਣੇ ਉਹ ਬਣਦੇ ਹੀ ਨਾ।
ਬਿਲਕੁਲ, ਇੱਕ ਸਪੋਰਟਸ ਵਾਲੇ ਕੋਲ ਦੇਖੋ ਨਾ, ਇੱਕ ਐਨਰਜੀ ਜ਼ਿਆਦਾ ਹੁੰਦੀ, ਲੈਵਲ ਉਹਦਾ, ਮਿਹਨਤ ਜ਼ਿਆਦਾ ਕੀਤੀ ਹੁੰਦੀ ਹੈ, ਉਹਦੇ ਕੋਲ ਐਨਰਜੀ ਲੈਵਲ ਜ਼ਿਆਦਾ ਹੁੰਦਾ, ਤੇ ਜੇ ਉਹਨੂੰ ਐਨਰਜੀ ਨੂੰ ਸਹੀ ਪਾਸੇ ਲੱਗ ਜਾਏ ਤਾਂ ਉਹ ਐਸੈਟ ਆ, ਜੇ ਉਹ ਗਲਤ ਪਾਸੇ ਲੱਗ ਗਈ ਤਾਂ ਉਹ ਲਾਇਬਿਲਿਟੀ ਹੋ ਗਈ ਦੇਸ਼ ਵਾਸਤੇ।
ਹੂੰ ਹੂੰ ਬਿਲਕੁਲ ਸਹੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ, thank you.
ਤੇ ਅੰਤ ਦੇ ਵਿੱਚ ਬਿਨਾਂ ਸਵਾਲ ਤੋਂ ਜੇ ਤੁਸੀਂ ਕੋਈ ਸਲਾਹ ਦੇਣੀ ਚਾਹੁੰਦੇ ਹੋ ਤਾਂ ਉਹ ਵੀ ਦੇ ਸਕਦੇ ਹੋ।
ਸਿੰਪਲ ਇਹ ਆ ਵੀ ਜਿਹੜੇ ਵੀ ਦਰਸ਼ਕ ਤੁਹਾਡੇ ਆਪਣੀ ਜ਼ਿੰਦਗੀ 'ਚ ਇੱਕ ਫਾਈਨੈਂਸ਼ੀਅਲ ਲੈਵਲ ਤੇ ਨੈਕਸਟ ਲੈਵਲ ਤੇ ਜਾਣਾ ਚਾਹੁੰਦੇ ਆ, ਤਾਂ ਉਹ ਪਹਿਲੇ ਵਾਲੀ ਪੋਡਕਾਸਟ ਵੀ ਤੇ ਇਹ ਵੀ ਸ਼ੁਰੂ ਤੋਂ ਅਖੀਰ ਤੱਕ ਪਹਿਲਾਂ ਸੁਣ ਲੈਣ, ਫਿਰ ਕਮੈਂਟ ਕਰਨ।
ਅਖੀਰ ਤੱਕ। ਹੂੰ
ਕੱਚੀ ਪੱਕੀ ਜਿਹੜੇ ਜੇ ਸਾਡੇ ਕੋਲ 1 ਘੰਟੇ ਦਾ ਟਾਈਮ ਵੀ ਹੈ ਨਹੀਂ ਵੀਡੀਓ ਨੂੰ ਸੁਣਨ ਵਾਸਤੇ, ਤਾਂ ਫਿਰ ਆਪਾਂ ਆਪਣੀ ਲਾਈਫ ਪ੍ਰਤੀ ਬਹੁਤੇ ਸੀਰੀਅਸ ਨਹੀਂ ਹੈਗੇ, ਨਹੀਂ ਹੈਗੇ।
ਨਹੀਂ ਹੈਗੇ।
ਮੇਰਾ ਤਾਂ ਇਹੀ ਮੰਨਣਾ। ਬਾਕੀ ਮੇਰਾ ਕੰਮ ਹੈ ਰਸਤਾ ਦਿਖਾਉਣਾ, ਚੱਲਣਾ ਨਹੀਂ ਚੱਲਣਾ ਅਗਲੇ ਦੀ ਇੱਛਾ।
ਨਹੀਂ, ਆਡੀਅੰਸ ਨੇ ਤੁਹਾਡੀ ਪੂਰਾ ਪੂਰਾ ਪੋਡਕਾਸਟ ਸੁਣਿਆ, ਅੱਜ ਵੀ ਦੇਖੇ ਵਿਊਜ਼ ਉਹਦੇ ਕਾਫੀ ਹੈ, ਤੇ ਸਾਨੂੰ ਇਹ ਵੀ ਸ਼ੋਅ ਹੁੰਦਾ ਵੀ ਐਂਡ ਤੱਕ ਵਿਊਅਰਸ ਕਿੰਨੇ ਸੀਗੇ। ਜਿਹਨੇ ਸ਼ੁਰੂਆਤ ਕੀਤੀ ਉਹਨੇ ਐਂਡ ਤੱਕ ਦੇਖਿਆ ਹੀ ਜ਼ਰੂਰ ਹੈ ਤੁਹਾਡੇ ਪੋਡਕਾਸਟ ਨੂੰ।
ਹਾਂ, ਕਈ ਵਾਰੀ ਹੁੰਦਾ ਵੀ ਸ਼ੁਰੂ ਸ਼ੁਰੂ ਦੇਖਦਾ ਫਿਰ, ਹਾਂ ਠੀਕ, ਚਲੋ ਤੁਹਾਨੂੰ ਟੈਕਨੀਕਲੀ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਮੈਂ ਤਾਂ ਇੰਨੀ ਜਾਣਦਾ।
ਇਹ ਬੜੀ ਵੱਡੀ ਗੱਲ ਹੈ, ਇਹ ਬੜੀ ਵੱਡੀ ਗੱਲ ਹੈ। ਹੂੰ ਹੂੰ ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ।
ਠੀਕ ਹੈ ਜੀ, thank you, thank you.
150 ਰੁਪਏ ਤੋਂ ਸ਼ੁਰੂਆਤ ਕੀਤੀ ਤੇ ਅੱਜ ਕਰੋੜਾਂ ਦਾ ਐਮਪਾਇਰ ਇਹ ਬਣਾ ਕੇ ਬੈਠੇ ਆ।
ਅਸਲ ਦੇ ਵਿੱਚ ਜਿਹਨੂੰ ਲੋਕੀ ਜੂਆ ਕਹਿੰਦੇ ਆ, ਸਟਾਕ ਮਾਰਕੀਟ ਨੇ ਇੰਨੇ ਵੱਡੇ ਆਫਿਸਿਸ ਬਣਾਤੇ, ਸੁਪਨੇ ਪੂਰੇ ਕਰਤੇ, ਇੰਨੀਆਂ ਵੱਡੀਆਂ ਵੱਡੀਆਂ ਕਾਰਾਂ ਇਹਨਾਂ ਕੋਲ ਆ ਗਈਆਂ ਤੇ ਸਿਰਫ ਇਹਨਾਂ ਦੇ ਸੁਪਨੇ ਨਹੀਂ ਪੂਰੇ ਕੀਤੇ, ਅੱਜ ਇਹਨਾਂ ਕੋਲ ਕਿੰਨੇ EMPLOYE ਨੇ ਜਿਨ੍ਹਾਂ ਦੇ ਸੁਪਨੇ ਪੂਰੇ ਹੋ ਰਹੇ ਆ। ਤਾਂ ਸਿੱਧੀ ਗੱਲਬਾਤ ਕਰਦੇ ਹਾਂ। ਸਵਾਗਤ ਹੈ ਤੁਹਾਡਾ ਬਹੁਤ ਬਹੁਤ ਜੀ।
ਸਭ ਤੋਂ ਪਹਿਲਾਂ ਕੁੰਵਰਜੋਤ ਜੀ, ਤੁਹਾਡਾ ਤੇ ਮਿੱਟੀ ਚੈਨਲ ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਸ਼ੁਰੂਆਤ 'ਚ ਕਿਹਾ, ਮੈਂ ਗੱਲਬਾਤ ਪਹਿਲਾਂ ਨਹੀਂ ਪਹਿਲਾਂ ਸਾਰੀ ਦੱਸਣੀ ਵੀ ਹੁਣ ਪੂਰਾ ਪੋਡਕਾਸਟ ਲੋਕੀ ਦੇਖਣ ਵੀ ਪੈਸੇ ਕਿੱਦਾਂ ਕਮਾਏ ਜਾ ਸਕਦੇ ਆ। ਹਜ਼ਾਰਾਂ ਦੀ ਸ਼ੁਰੂਆਤ, ਜਿਵੇਂ ਇੱਕ ਬੰਦਾ ਨਾਰਮਲ ਬੰਦਾ 10,000 ਤੋਂ ਸ਼ੁਰੂ ਕਰਦਾ, ਕਿਸੇ ਦੀ ਤਨਖਾਹ 20,000 ਹੁੰਦੀ ਹੈ, ਕਿਸੇ ਦੀ ਹੱਦ 25,000 ਤਨਖਾਹ ਹੁੰਦੀ ਹੈ। ਜੇ ਮੈਂ ਇੰਡੀਆ 'ਚ ਵੀ ਦੇਖਾਂ ਤਾਂ ਜ਼ਿਆਦਾਤਰ ਲੋਕ ਉਹੀ ਨੇ ਵੀ ਜਿਨ੍ਹਾਂ ਦੀ ਤਨਖਾਹ 25,000 ਤੱਕ ਹੈ, ਉਹ ਕਰੋੜਾਂ ਕਿੱਦਾਂ ਬਣਾ ਸਕਦੇ?
ਸਟਾਕ ਮਾਰਕੀਟ ਇੱਕ ਐਸਾ ਜ਼ਰੀਆ ਹੈ, ਇੱਕ ਐਸਾ ਪਲੇਟਫਾਰਮ ਹੈ ਜਿਹਦੇ 'ਚ ਮੇਰਾ ਇਹ ਦਾਅਵਾ ਨਹੀਂ, ਇਹ ਸ਼ੋਰਟੀ ਵੀ ਹੈ, ਹਰ ਕੋਈ ਬੰਦਾ ਕਰੋੜਪਤੀ ਬਣ ਸਕਦਾ, sure shot, without any doubt.
ਹਰ ਬੰਦਾ।
ਹਾਂ, ਹਰ ਕੋਈ ਬੰਦਾ।
ਹੂੰ
ਲੋੜ ਹੈ ਸਿਰਫ ਆਪਣੀ ਲਾਈਫ ਨੂੰ ਇੱਕ ਡਿਸਿਪਲਿਨ ਵੇ ਨਾਲ ਲੈ ਕੇ ਚੱਲਣਾ, ਜਿਹੜੀ ਕਿ ਡਿਸਿਪਲਿਨ ਦੀ ਜਿਹੜੀ ਆ ਆਮ ਤੌਰ ਤੇ ਲੋਕਾਂ 'ਚ ਬਹੁਤੀ ਘਾਟ ਹੁੰਦੀ।
ਹੂੰ
ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਇਸੇ ਚੀਜ਼ ਦੀ ਹੁੰਦੀ ਵੀ ਆਪਣੀ ਲਾਈਫ ਨੂੰ ਡਿਸਿਪਲਿਨ ਵੇ ਨਾਲ ਪਲਾਨ ਕਰਕੇ ਅੰਡਰ ਗਾਈਡੈਂਸ ਇਸ ਮਾਰਕੀਟ 'ਚ ਜੇ ਇਨਵੈਸਟ ਕਰੇ ਤਾਂ ਹਰ ਕੋਈ ਬੰਦਾ ਕਰੋੜਪਤੀ ਬਣ ਸਕਦਾ।
ਹੂੰ ਹੂੰ
ਲੇਕਿਨ ਇਹ ਦੋ ਧਾਰੀ ਤਲਵਾਰ ਹੁੰਦੀ, ਜੇ ਤੁਸੀਂ ਇਹਨੂੰ ਕੱਚੀ ਪੱਕੀ ਨੌਲੇਜ ਲੈ ਕੇ ਜੇ ਆਪਣੀ ਮਰਜ਼ੀ ਨਾਲ ਸ਼ੁਰੂ ਕਰ ਲਓਗੇ ਤਾਂ ਉਹਦੇ 'ਚ ਬਹੁਤ ਵੱਡੀ ਨਹੀਂ, 90% ਤੋਂ ਵੀ ਵੱਧ ਚਾਂਸਸ ਨੇ ਵੀ ਤੁਸੀਂ ਆਪਣਾ ਸਭ ਕੁਝ ਗਵਾ ਲਓਗੇ।
ਹੂੰ ਹੂੰ
ਮਤਲਬ ਇਹਦੇ 'ਚ ਪੈਸੇ ਕਮਾਉਣੇ ਤਾਂ ਤੁਹਾਨੂੰ ਇੱਕ ਗਾਈਡੈਂਸ ਦੇ ਬਹੁਤ ਜ਼ਰੂਰਤ ਹੈਗੀ ਆ, ਸਹੀ ਤਰੀਕਾ ਆਉਣਾ ਜ਼ਰੂਰੀ ਹੈ।
ਅਸੀਂ ਜਦੋਂ ਬਜ਼ੁਰਗਾਂ ਨਾਲ ਕਿਸੇ ਨਾਲ ਵੀ ਗੱਲ ਕਰੀਏ ਨਾ ਵੀ ਸ਼ੇਅਰ ਮਾਰਕੀਟ 'ਚ ਪੈਸੇ ਲਾਣੇ ਆ ਜਾਂ ਉਹ ਬੰਦਾ ਪੈਸੇ ਲਾਉਂਦਾ, ਤਾਂ ਉਹ ਸਿੱਧਾ ਕਹਿੰਦੇ ਆ ਵੀ ਇਹ ਤਾਂ ਜੀ ਕੋਠੀ ਜੇ ਤੁਹਾਡੇ ਕੋਲ ਹੈਗੀ ਉਹ ਵੀ ਵਿਕ ਜਾਣੀ ਹੈ, ਜੇ ਘਰ ਹੈਗਾ ਉਹ ਵੀ ਵਿਕ ਜਾਣਾ, ਜੇ ਗੱਡੀ ਹੈਗੀ ਆ ਤਾਂ ਉਹ ਵੀ ਵਿਕ ਜਾਣੀ ਹੈ।
ਜੂਆ, ਬਿਲਕੁਲ ਸਹੀ। ਸਭ ਕੁਝ ਤਾਂ ਪੈਲੀ ਵਿਕ ਜਾਣੀ, ਸਭ ਕੁਛ। ਸਾਡੇ ਤਾਂ ਇੱਦਾਂ ਹੀ ਕਹਿੰਦੇ, ਅਸੀਂ ਤਾਂ ਪੈਲੀ ਵੀ ਵਿਕ ਗਈ, ਪੈਲੀ ਵਿਕ ਗਈ।
ਹਾਂ, ਪੈਲੀ ਵਿਕ ਗਈ।
ਮਤਲਬ ਯੈਸ, ਇਹ ਬਿਲਕੁਲ।
ਜੇ ਇੱਕ ਕਿੱਲਾ ਤਾਂ ਇੱਕ ਕਿੱਲਾ ਵਿਕ ਜਾਣਾ, ਦੋ ਹੈ ਤਾਂ ਦੋ ਵਿਕ ਜਾਣੇ।
ਅੱਜ ਦੀ ਤਰੀਕ 'ਚ ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜਾ ਜੋ ਵੀ ਜ਼ਿਆਦਾ ਅੱਜ ਕੱਲ੍ਹ ਇਨਫੋਰਮੇਸ਼ਨ ਆ ਰਹੀ ਹੈ, ਉਹ 'ਚ ਬਹੁਤ ਵੱਡੀ ਪਰਸੈਂਟੇਜ ਉਹ ਹੈ ਜਿਹੜੀ ਕਿ ਮਿਸਲੀਡਿੰਗ ਹੈ ਔਰ ਗਲਤ ਇਨਫੋਰਮੇਸ਼ਨ ਹੈ।
ਹੂੰ ਹੂੰ
ਉਹਨੇ ਤੋਂ ਬਚ ਕੇ ਰਹਿਣਾ ਚਾਹੀਦਾ ਅਤੇ ਸਹੀ ਤਰੀਕੇ ਨਾਲ ਇਸ ਮਾਰਕੀਟ 'ਚ ਜੇ ਇਨਵੈਸਟ ਕਰੋਗੇ ਤਾਂ ਤੁਸੀਂ 101% ਇਹ 'ਚੋਂ wealth ਕ੍ਰੀਏਟ ਕਰ ਸਕਦੇ ਹੋ। wealth ਦਾ ਮੇਨ ਬਹੁਤ ਵੱਡਾ ਪੈਸਾ, ਪੈਸਾ ਤਾਂ ਕਮਾ ਸਕਦੇ ਹਾਂ ਆਪਾਂ, ਕੋਈ ਵੀ ਕੰਮ ਕਰਾਂਗੇ, ਕਿਸੇ ਵੀ ਪ੍ਰੋਫੈਸ਼ਨ 'ਚ ਹੈ, ਆਪਾਂ ਸਮਾਂ ਲਾ ਰਹੇ, ਟਾਈਮ ਲਾ ਰਹੇ ਅਤੇ ਕੁਛ ਨਾ ਕੁਛ ਉੱਥੋਂ ਅਰਨ ਕਰ ਰਹੇ ਹਾਂ, that is active income.
ਹੂੰ ਹੂੰ ਹੂੰ
ਵੀ ਜਦੋਂ ਤੁਸੀਂ ਸਮਾਂ ਲਾਣਾ ਬੰਦ ਕਰਤਾ, ਪੈਸੇ ਨਹੀਂ ਆਉਣੇ।
ਹੂੰ
ਇਹ ਇੱਕ ਸਟਾਕ ਮਾਰਕੀਟ ਦੀ ਕਮਾਈ ਇੱਕ ਐਸੀ ਹੈ ਵੀ ਜਦੋਂ ਤੁਸੀਂ ਇਹ 'ਚ ਕਾਰਪਸ ਬਣਾ ਲੈਂਦੇ ਹੋ ਤੇ ਤੁਹਾਨੂੰ ਪੈਸਾ ਜਿਹੜਾ ਤੁਸੀਂ ਕੰਮ ਕਰੋ ਜਾਂ ਨਾ ਕਰੋ, ਤੁਹਾਡਾ ਪੈਸਾ ਗਰੋ ਹੁੰਦਾ ਰਹਿੰਦਾ।
ਹੂੰ
ਉਹ 'ਚ ਹਰ ਕੋਈ ਬੰਦਾ ਕਰ ਸਕਦਾ, ਲੇਕਿਨ ਇੱਕ ਡਿਸਿਪਲਿਨ ਦੀ ਲਾਈਫ 'ਚ ਬਹੁਤ ਜ਼ਰੂਰੀ ਹੈ, ਇੱਕ ਪੇਸ਼ੈਂਸ ਦੀ ਲੋੜ ਹੈ।
ਪੇਸ਼ੈਂਸ ਦੀ ਗੱਲ ਹਰ ਕੋਈ ਕਰਦਾ। ਮੈਂ ਕਹਿੰਦਾ, ਮੈਂ ਵੀ ਬੜੇ ਪੋਡਕਾਸਟ ਦੇਖੇ ਨੇ, ਹਰ ਕੋਈ ਕਹਿੰਦਾ ਵੀ ਪੇਸ਼ੈਂਸ ਰੱਖੋ, ਪਰ ਪੇਸ਼ੈਂਸ ਰੱਖੀਏ ਕਿਸ ਤਰੀਕੇ ਨਾਲ, ਕਿਹਦੇ 'ਚ ਪੈਸੇ ਲਾਈਏ, ਕਿਹਦੇ 'ਚ ਨਾ ਲਾਈਏ। ਲੋਕੀ ਇਹ ਦੇਖਦੇ ਵੀ ਜਿੱਥੇ ਬੂਮ ਆ ਉੱਥੇ ਪੈਸੇ ਲਾ ਦਿੰਦੇ ਆ। ਪਿੱਛੇ ਤੁਹਾਨੂੰ ਪਤਾ ਹੈਗਾ ਵੀ AI companies ਤੇ ਲੋਕਾਂ ਨੇ ਬਹੁਤ ਜ਼ਿਆਦਾ ਪੈਸੇ ਲਾਏ, ਅੰਨ੍ਹੇਵਾਹ ਪੈਸੇ ਲਾਏ। ਐਨਵੀਡੀਆ ਇੰਨੀ ਵੱਡੀ ਕੰਪਨੀ ਬਣ ਗਈ, ਪਰ ਉਸ ਤੋਂ ਬਾਅਦ ਇੱਕੋ ਦਮ ਹੀ ਡਾਊਨਫਾਲ ਆਇਆ। ਜੇ ਮੈਂ ਅੱਜ ਦੀ ਮਾਰਕੀਟ ਦੀ ਗੱਲ ਕਰਦੇ ਹਾਂ ਤੇ ਬਿਲੀਅਨਸ ਦੇ ਵਿੱਚ ਅਮਰੀਕਾ ਦੇ ਵਿੱਚ ਘਾਟਾ ਪਿਆ। ਜੇ ਮੈਂ ਨਾ ਗਲਤ ਹੋਵਾਂ ਤੇ ਇਹ ਕਹਿੰਦੇ ਆ ਵੀ 730 ਬਿਲੀਅਨ ਡਾਲਰਸ ਦਾ ਘਾਟਾ ਜਿਹੜਾ ਹੈ ਉਹ ਇੱਕ ਦਿਨ 'ਚ ਪੈ ਗਿਆ। ਫਿਰ ਕਿੱਦਾਂ ਜਿਹੜਾ ਬੰਦਾ ਕਿਹਦੇ 'ਚ ਇਨਵੈਸਟ ਕਰੇ ਅਸਲ 'ਚ?
ਮੈਂ ਇਹਨੂੰ ਨਾ, ਮੇਰੀ ਹੁੰਦਾ ਤਰੀਕਾ ਸਮਝਾਉਣ ਦਾ ਬੜਾ ਦੇਸੀ ਜਿਹਾ, ਜਿਹੜਾ ਸਾਰੇ ਕਿਤੇ ਸਮਝ ਆ ਜਾਏ, ਠੀਕ ਹੈ ਨਾ?
ਸਮਝ ਆ ਜਾਏ।
ਹੁਣ ਮੈਂ ਇੱਕ ਸਿੰਪਲ ਗੱਲ ਕਰਾਂ, ਆਪਾਂ ਨੂੰ ਖੁਦਾ ਨਾ ਖਾਸਤਾ ਕਿਸੇ ਨੂੰ ਕੋਰਟ ਕਚਹਿਰੀਆਂ 'ਚ ਕੁਛ ਕੇਸ ਪੈ ਗਿਆ ਤੇ ਆਪਾਂ ਕੀ ਕਰਾਂਗੇ? ਗੂਗਲ 'ਚੋਂ ਲੱਭਾਂਗੇ ਇਹਦਾ ਕਿਹੜੀ ਧਾਰਾ ਲੱਗਦੀ ਆ ਤੇ ਇਹਨੂੰ ਆਪਾਂ ਜੱਜ ਨੂੰ ਕਿਹੜੀ ਆਪਾਂ ਦਲੀਲ ਦੇਣੀ ਆ ਤੇ ਆਪਾਂ ਕੇਸ ਜਿੱਤ ਸਕੀਏ, ਕਿ ਆਪਾਂ ਵਕੀਲ ਦੇਖਦੇ ਚੰਗਾ?
ਕੇਸ ਵਕੀਲ ਦੇਖਦੇ ਆ।
ਸਿੰਪਲ ਕਾਮਨ ਸੈਂਸ ਕੰਮ ਕਰਦੀ ਨਾ ਵੀ ਆਪਾਂ ਇੱਕ ਚੰਗਾ ਵਕੀਲ ਦੇਖਦੇ ਜਿਹਨੇ ਉਦਾਂ ਦੇ ਕੇਸ ਲੜੇ ਹੋਣ ਤੇ ਜਿੱਤੇ ਵੀ ਹੋਣ।
ਹੂੰ ਹੂੰ ਹੂੰ
ਕੋਈ ਵੀ ਵਕੀਲ ਨਹੀਂ, ਆਪਾਂ ਦੇਖਦੇ ਵੀ ਖਰਾ ਵਕੀਲ ਕਰਨਾ।
ਹੂੰ
ਸਿਮਿਲਰਲੀ ਜੇ ਕਦੀ ਕੋਈ ਮੈਡੀਕਲ ਹੈਲਪ ਦੀ ਲੋੜ ਪੈ ਜਾਂਦੀ ਆ ਤਾਂ ਅਸੀਂ ਗੂਗਲ ਤੋਂ ਸਰਚ ਕਰਕੇ ਨਹੀਂ ਲੱਭਦੇ ਉਹਦਾ ਇਲਾਜ ਵੀ ਆਹ ਸਾਡੇ ਸਿੰਪਟਮ ਹੈਗੇ ਆ, ਸਾਨੂੰ ਮੈਨੂੰ ਵੀ ਦੱਸ ਵੀ ਕਿਹੜੀ ਦਵਾਈ ਖਾਵਾਂ।
ਹੂੰ
ਇਦਾਂ ਨਹੀਂ ਕਰਦੇ। ਅਸੀਂ ਇੱਕ ਪ੍ਰੋਫੈਸ਼ਨਲ ਡਾਕਟਰ ਦੇ ਕੋਲ ਜਾਂਦੇ ਹਾਂ, ਉਹਦੀ ਸਲਾਹ ਕਰਦੇ ਹਾਂ, ਉਹ ਫਿਰ ਜਿਹੜੀ ਸਾਨੂੰ ਦਵਾਈ ਦੇ ਕਹਿਣ ਦਾ, ਫਿਰ ਆਪਾਂ ਉਹ ਦਵਾਈ ਖਾਂਦੇ ਹਾਂ।
ਹੂੰ
ਕਿਆ ਮਤਲਬ ਇਹਦਾ ਕੀ ਹੈ ਵੀ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਆ, ਅਸੀਂ ਉਸ ਫੀਲਡ ਦਾ ਐਕਸਪਰਟ ਲੱਭਦੇ ਹਾਂ ਜਿਹੜਾ ਸਾਨੂੰ ਗਾਈਡ ਕਰੇ ਤੇ ਸਾਡਾ ਸੋਲੂਸ਼ਨ ਦੇਵੇ।
ਹੂੰ ਹੂੰ
ਜਦੋਂ ਆਂਦੀ ਹੈ ਇਸ ਸਟਾਕ ਮਾਰਕੀਟ 'ਚ ਇਨਵੈਸਟ ਕਰਨ ਦੀ ਗੱਲ, ਫਿਰ ਅਸੀਂ ਗੂਗਲ ਤੇ ਲੱਗ ਪੈਂਦੇ ਹਾਂ, ਆਪਣੀਆਂ ਅਖਬਾਰਾਂ ਪੜ੍ਹਨ ਲੱਗ ਪੈਂਦੇ ਹਾਂ, ਕੋਈ ਟੀਵੀ ਤੋਂ ਖਬਰਾਂ ਲੈਂਦੇ ਹਾਂ।
ਹੂੰ ਹੂੰ
ਅਸੀਂ ਉਸ ਜਦੋਂ ਇਨਵੈਸਟ ਕਰਨੇ ਆ, ਫਿਰ ਅਸੀਂ ਇੱਕ ਐਕਸਪਰਟ ਬੰਦੇ ਦੀ ਹੈਲਪ ਕਿਉਂ ਨਹੀਂ ਲੈਂਦੇ?
ਹੂੰ ਹੂੰ
ਇੱਥੇ ਕਾਮਨ ਸੈਂਸ ਕਿੱਥੇ ਚੱਲ ਜਾਂਦੀ ਹੈ? ਕਿਉਂਕਿ ਉਹਦੇ ਵਿੱਚ ਰੀਜ਼ਨ ਹੈ ਵੀ ਇਹਦੇ ਵਿੱਚ ਇਹ ਹੈ ਵੀ ਜਿਹੜਾ ਰੀਜ਼ਨ ਇਹ ਹੈ ਵੀ ਇਹ ਸਟਾਕ ਮਾਰਕੀਟ 'ਚ ਇਨਵੈਸਟ ਕਰਨ ਲਈ ਤੁਹਾਨੂੰ ਕੋਈ ਲਾਇਸੈਂਸ ਨਹੀਂ ਚਾਹੀਦਾ। ਜੇ ਤੁਸੀਂ ਬਾਰ ਕਾਉਂਸਲ 'ਚ ਕੰਮ ਕਰਨਾ ਜਾਂ ਵਕਾਲਤ ਕਰਨੀ ਹੈ ਤਾਂ ਤੁਹਾਨੂੰ ਬਾਰ ਕਾਉਂਸਲ ਦਾ ਲਾਇਸੈਂਸ ਚਾਹੀਦਾ, ਡਾਕਟਰੀ ਕਰਨੀ ਹੈ ਤੁਹਾਨੂੰ ਮੈਡੀਕਲ ਕਾਉਂਸਲ ਦਾ ਲਾਇਸੈਂਸ ਚਾਹੀਦਾ।
ਲਾਇਸੈਂਸ ਚਾਹੀਦਾ, ਲਾਇਸੈਂਸ ਚਾਹੀਦਾ। ਹੂੰ
ਲੇਕਿਨ ਸਟਾਕ ਮਾਰਕੀਟ 'ਚ ਕੋਈ ਤੁਹਾਨੂੰ ਲਾਇਸੈਂਸ ਦੀ ਲੋੜ ਨਹੀਂ। 18 ਸਾਲ ਤੋਂ ਉੱਪਰ ਦੀ ਉਮਰ ਚਾਹੀਦੀ, ਆਧਾਰ ਕਾਰਡ ਚਾਹੀਦਾ, ਪੈਨ ਕਾਰਡ ਚਾਹੀਦਾ, ਇੱਕ ਬੈਂਕ ਅਕਾਊਂਟ ਚਾਹੀਦਾ, ਖੇਲੋ ਇੰਡੀਆ, ਬਸ।
ਖੇਲੋ ਇੰਡੀਆ। ਹੂੰ
ਉਹ ਫਿਰ ਜਦੋਂ ਨੁਕਸਾਨ ਲੱਗਦਾ ਫਿਰ ਕਹਿੰਦੇ ਇਹ ਜੂਆ ਹੈ।
ਹੂੰ
ਆਪਾਂ ਇਹਨੂੰ ਸਿੱਖ ਕੇ ਕਰੋ।
ਤੁਸੀਂ ਗੱਲ ਕੀ ਵੀ ਐਡਵੋਕੇਟ ਲੱਭਦੇ ਆ, ਪਰ ਅੱਗੋਂ ਐਡਵੋਕੇਟ ਹੀ ਜੇ ਗੂਗਲ ਤੇ ਦੇਖਣ ਵਾਲਾ ਹੋਵੇ।
ਸਿੰਪਲ ਜਿਹੀ ਤਰੀਕਾ, ਆਪਾਂ ਕੋਈ ਵੀ ਵਕੀਲ ਨਹੀਂ ਕਰਦੇ, ਅਸੀਂ ਇਹ ਦੇਖਦੇ ਵੀ ਕਿਹੜਾ ਵਕੀਲ ਹੈ ਜਿਹਨੇ ਇਸ ਤਰ੍ਹਾਂ ਦੇ ਕੇਸ ਲੜੇ ਆ ਤੇ ਉਹਦਾ ਟਰੈਕ ਰਿਕਾਰਡ ਵੀ ਦੇਖਦੇ ਆ।
ਹੂੰ ਹੂੰ ਹੂੰ।
ਵੀ।